ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ।
ਸਤਾਰਾਂ ਅਠਾਰਾਂ ਸਾਲਾਂ ਦਾ ਇੱਕ ਨੌਜਵਾਨ ਹਰ ਰੋਜ਼ ਸਾਈਕਲ ਤੇ ਸਵਾਰ ਹੋ ਲੁਧਿਆਣੇ ਦੀ ਇੱਕ ਕੱਪੜਿਆਂ ਦੀ ਫੈਕਟਰੀ ਵਿੱਚ ਕੰਮ ਕਰਨ ਲਈ ਚਲੇ ਜਾਂਦਾ। ਗੀਤਕਾਰੀ ਨਾਲ ਇੰਨਾ ਪਿਆਰ ਸੀ ਕਿ ਕੰਮ ਤੋਂ ਥੱਕਿਆ ਹੋਣ ਦੇ ਬਾਵਜੂਦ ਵੀ ਸਾਈਕਲ ਚੁੱਕ ਸਿੱਧਾ ਲੁਧਿਆਣੇ ਦੇ ਬੱਸ ਅੱਡੇ ਆਪਣੇ ਉਸਤਾਦ ਸੁਰਿੰਦਰ ਸ਼ਿੰਦੇ ਕੋਲ ਰਿਆਜ਼ ਕਰਨ ਲਈ ਪਹੁੰਚ ਜਾਂਦਾ। ਜਦ ਵੀ ਘਰਦਿਆਂ ਨੇ ਪੁੱਛਣਾ ਕਿ ਤੂੰ ਕੀ ਕਰਦਾ ਹੈ, ਤਾਂ ਉਸ ਦਾ ਜਵਾਬ ਹਮੇਸ਼ਾ ਇਹੀ ਹੋਣਾ ਕਿ ਤੁਹਾਨੂੰ ਮੇਰੇ ਕੰਮ ਬਾਰੇ ਮੈਂ ਨਹੀਂ, ਖੁਦ ਲੋਕ ਦੱਸਣਗੇ। ਉਸ ਦੀਆਂ ਇਹ ਗੱਲਾਂ ਸੱਚ ਵੀ ਸਾਬਤ ਹੋਈਆਂ ਜਦ ਉਸਨੇ ਆਪਣੀ ਪਹਿਲੀ ਐਲਪੀ ਐਲਬਮ ਟਕੂਏ ਤੇ ਟਕੂਆ ਉੱਨੀ ਸੌ ਇਕਿਆਸੀ ਵਿੱਚ ਸੁਰਿੰਦਰ ਸੋਨੀਆ ਨਾਲ ਰਿਕਾਰਡ ਕਰਵਾਈ।
ਭੱਜ ਜਾਵੇ ਮਿੱਤਰਾ ਟਕਵੇ ਤੇ ਟਕੂਆ, ਸੱਤ ਵਿੱਚ ਟਕੂਆ ਖੜਕੇ ਭੱਜ ਜਾਵੇ ਮਿੱਤਰਾ।
ਜਦ ਇਹ ਐਲਬਮ ਮਾਰਕੀਟ ਵਿੱਚ ਆਈ ਤਾਂ ਚਾਰੇ ਪਾਸੇ ਭਾਜੜਾਂ ਪੈ ਗਈਆਂ, ਲੱਖਾਂ ਦੀ ਗਿਣਤੀ ਵਿੱਚ ਵਿਕਰੀ ਹੋਈ। ਅੱਠ ਡੂਏਟ ਗੀਤਾਂ ਦੀ ਇਸ ਐਲਬਮ ਨੇ ਪੰਜਾਬ ਦੀ ਝੋਲੀ ਇੱਕ ਅਜਿਹਾ ਕਲਾਕਾਰ ਪਾਇਆ ਜਿਸ ਨੂੰ ਇਸ ਦੁਨੀਆ ਤੋਂ ਗਏ ਤਾਂ ਪੈਂਤੀ ਸਾਲ ਹੋ ਗਏ ਹਨ, ਪਰ ਉਸ ਨੂੰ ਉਸਦੇ ਗੀਤਾਂ ਨੇ ਅਮਰ ਬਣਾ ਦਿੱਤਾ। ਦੋਸਤੋ, ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅਸੀਂ ਕਿਸ ਕਲਾਕਾਰ ਦੀ ਗੱਲ ਕਰ ਰਹੇ ਹਾਂ। ਅਮਰ ਸਿੰਘ ਚਮਕੀਲਾ, ਉਹ ਨਾਮ ਜਿਸ ਨੇ ਆਪਣੇ ਅੱਠ ਕੁ ਸਾਲਾਂ ਦੇ ਕਰੀਅਰ ਦੇ ਵਿੱਚ ਆਪਣੇ ਸਾਥੀ ਕਲਾਕਾਰਾਂ ਨੂੰ ਵਿਹਲੇ ਕਰ ਦਿੱਤਾ ਸੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਅਮਰ ਸਿੰਘ ਚਮਕੀਲਾ ਜੀ ਦੀ ਪੂਰੀ ਜ਼ਿੰਦਗੀ ਦੀ ਕਹਾਣੀ ਸਾਂਝੀ ਕਰਾਂਗੇ। ਇਸ ਵੀਡੀਓ ਨੂੰ ਤਿਆਰ ਕਰਨ ਵਿੱਚ ਸਾਨੂੰ ਦਸ ਤੋਂ ਬਾਰਾਂ ਦਿਨ ਲੱਗ ਗਏ, ਕਿਉਂਕਿ ਦੋਸਤੋ ਚਮਕੀਲੇ ਉੱਪਰ ਸੈਕ ਬਚਪਨ ਤੇ ਪਰਿਵਾਰ। ਬਚਪਨ ਤੋਂ ਹੀ ਚਮਕੀਲਾ ਜੀ ਪੜ੍ਹਾਈ ਲਿਖਾਈ ਵਿੱਚ ਕਾਫੀ ਤੇਜ਼ ਸਨ। ਉਹਨਾਂ ਨੇ ਆਪਣੀ ਪੰਜਵੀਂ ਤੱਕ ਦੀ ਪੜ੍ਹਾਈ ਗੁੱਜਰ ਖਾਨ ਸਕੂਲ ਤੋਂ ਪੂਰੀ ਕੀਤੀ। ਘਰ ਦੇ ਹਾਲਾਤ ਬਹੁਤੇ ਚੰਗੇ ਨਾ ਹੋਣ ਕਰਕੇ ਉਹਨਾਂ ਨੂੰ ਆਪਣੀ ਪੜ੍ਹਾਈ ਵਿੱਚ ਹੀ ਛੱਡਣੀ ਪਈ। ਪੜ੍ਹਾਈ ਵਿੱਚ ਛੱਡ ਉਹ ਇੱਧਰ ਉੱਧਰ ਹੱਥ ਮਾਰਦੇ ਆਖਿਰ ਲੁਧਿਆਣੇ ਦੀ ਇੱਕ ਕੱਪੜੇ ਦੀ ਫੈਕਟਰੀ ਵਿੱਚ ਲੱਗ ਗਏ। ਇੱਥੇ ਇਹ ਵੀ ਕਲੀਅਰ ਕਰਨਾ ਬੜਾ ਜ਼ਰੂਰੀ ਹੈ ਕਿ ਚਮਕੀਲਾ ਜੀ ਮੱਧ ਵਰਗੀ ਪਰਿਵਾਰ ਨਾਲ ਸੰਬੰਧ ਰੱਖਦੇ ਸਨ, ਪਰ ਕਈ ਇੰਟਰਵਿਊਜ਼ ਵਾਲੇ ਦਾਅਵਾ ਕਰਦੇ ਹਨ ਕਿ ਉਹਨਾਂ ਦੇ ਘਰ ਦੇ ਹਾਲਾਤ ਬੜੇ ਮਾੜੇ ਸਨ। ਅਮਰ ਸਿੰਘ ਚਮਕੀਲਾ ਦੇ ਪੈਰਾਂ ਦੀਆਂ ਚੱਪਲਾਂ ਟੁੱਟੀਆਂ ਹੁੰਦੀਆਂ ਸਨ। ਉਹਨਾਂ ਨੇ ਚੁੰਨੀਆਂ ਰੰਗਣ, ਟਾਇਰਾਂ ਨੂੰ ਪੈਂਚਰ ਲਾਉਣ ਅਤੇ ਮੱਝਾਂ ਚਾਰਨ ਵਰਗੇ ਬੜੇ ਕੰਮ ਕੀਤੇ। ਤਾਂ ਦੱਸ ਦਈਏ ਕਿ ਇਹ ਸਭ ਅਫਵਾਹਾਂ ਹਨ। ਚਮਕੀਲਾ ਆਪਣੇ ਪੰਜ ਭੈਣਾਂ ਭਰਾਵਾਂ ਵਿੱਚੋਂ ਸਭ ਤੋਂ ਲਾਡਲਾ ਸੀ। ਉਹਨਾਂ ਦੀਆਂ ਦੋ ਵੱਡੀਆਂ ਭੈਣਾਂ ਸਵਰਨ ਕੌਰ ਅਤੇ ਚਰਨ ਕੌਰ ਸਨ ਅਤੇ ਦੋ ਛੋਟੇ ਭਰਾ ਲਸ਼ਕਰ ਸਿੰਘ ਅਤੇ ਅਵਤਾਰ ਸਿੰਘ ਤਾਰੀ ਸਨ। ਗੀਤਕਾਰੀ ਵੱਲ ਰੁਝਾਨ। ਚਮਕੀਲੇ ਦੇ ਪਰਿਵਾਰ ਦੇ ਮੈਂਬਰ ਆਪਣੇ ਘਰ ਦਾ ਗੁਜ਼ਾਰਾ ਮੱਝਾਂ ਰੱਖ ਕੇ ਕਰਿਆ ਕਰਦੇ ਸਨ ਅਤੇ ਗੀਤਕਾਰੀ ਵਾਲੇ ਪਾਸੇ ਕਿਸੇ ਦਾ ਵੀ ਕੋਈ ਦੂਰ ਦੂਰ ਤੱਕ ਕੋਈ ਲੈਣਾ ਦੇਣਾ ਨਹੀਂ ਸੀ। ਪਰ ਚਮਕੀਲੇ ਨੂੰ ਗੀਤਕਾਰੀ ਇੱਕ ਦਾਤ ਵਜੋਂ ਮਿਲੀ ਸੀ। ਉਹ ਜਦ ਸੋਲਾਂ ਸਾਲਾਂ ਦਾ ਸੀ ਤਦ ਉਸਨੇ ਹਾਰਮੋਨੀਅਮ ਅਤੇ ਢੋਲਕੀ ਨੂੰ ਸਿੱਖਣਾ ਸ਼ੁਰੂ ਕਰ ਦਿੱਤਾ। ਹਾਰਮੋਨੀਅਮ ਅਤੇ ਢੋਲਕੀ ਉੱਪਰ ਪਕੜ ਬਣਾਉਣ ਤੋਂ ਬਾਅਦ ਚਮਕੀਲੇ ਨੂੰ ਸੁਰਿੰਦਰ ਸ਼ੀਆਂ, ਅਮਨਦੀਪ ਕੌਰ ਅਤੇ ਕਮਲਦੀਪ ਕੌਰ।
ਪਹਿਲਾ ਲਿਖਿਆ ਗੀਤ। ਚਮਕੀਲੇ ਨੇ ਆਪਣੇ ਉਸਤਾਦ ਸੁਰਿੰਦਰ ਸ਼ਿੰਦੇ ਨੂੰ ਆਪਣਾ ਲਿਖਿਆ ਇੱਕ ਗੀਤ ਮੈਂ ਡਿੱਗੀ ਤਿਲਕ ਕੇ ਛੜੇ ਜੇਠ ਨੇ ਚੁੱਕੀ ਰਿਕਾਰਡ ਕਰਨ ਲਈ ਕਿਹਾ। ਪਹਿਲਾਂ ਤਾਂ ਸੁਰਿੰਦਰ ਸ਼ਿੰਦੇ ਵੱਲੋਂ ਨਾ ਨੁੱਕਰ ਕੀਤੀ ਗਈ, ਪਰ ਉਹ ਬਾਅਦ ਵਿੱਚ ਰਿਕਾਰਡ ਕਰਨ ਲਈ ਮੰਨ ਗਏ। ਚਮਕੀਲੇ ਦਾ ਲਿਖਿਆ ਤੇ ਸੁਰਿੰਦਰ ਸ਼ਿੰਦੇ ਦਾ ਗਾਇਆ ਇਹ ਗੀਤ ਕਾਫੀ ਜ਼ਿਆਦਾ ਹਿੱਟ ਸਾਬਿਤ ਹੋਇਆ।
ਚਮਕੀਲੇ ਹੌਟ ਬਹੁਤ ਹੈ, ਮੈਂ ਨਹੀਂ ਗਾਣਾ।
ਜੀ।
ਉਹ ਕਹਿੰਦਾ, ਉਸਤਾਦ ਜੀ ਗਾ ਦਿਓ, ਬਹੁਤ ਹਿੱਟ ਹੋਣਾ, ਚੱਕ ਦਿਓ ਫੱਟੇ।
ਹਾਂਜੀ।
ਔਰ ਸਹੀ ਗੱਲ, ਉਹ ਇੰਨਾ ਹਿੱਟ ਹੋਇਆ।
ਸੁਪਰਹਿੱਟ ਕਲਾਕਾਰ ਬਣਨਾ। ਥੋੜ੍ਹੇ ਸਮੇਂ ਬਾਅਦ ਸੁਰਿੰਦਰ ਸ਼ਿੰਦਾ ਆਪਣੀ ਫੀਮੇਲ ਵੋਕਲਿਸਟ ਸੁਰਿੰਦਰ ਸੋਨੀਆ ਨੂੰ ਸਾਈਡ ਤੇ ਕਰ ਗੁਲਸ਼ਨ ਕੋਮਲ ਨੂੰ ਆਪਣੇ ਨਾਲ ਕੈਨੇਡਾ ਟੂਰ ਤੇ ਲੈ ਗਏ, ਜਿਸ ਤੋਂ ਬਾਅਦ ਗੁੱਸੇ ਵਿੱਚ ਭਰੀ ਸੁਰਿੰਦਰ ਸੋਨੀਆ ਨੇ ਚਮਕੀਲੇ ਨੂੰ ਆਪਣੇ ਨਾਲ ਆਪਣੀ ਪਹਿਲੀ ਐਲਬਮ ਬਣਾਉਣ ਦੇ ਲਈ ਮਨਾ ਲਿਆ। ਇਸ ਤਰ੍ਹਾਂ ਸੁਰਿੰਦਰ ਸੋਨੀਆ ਤੇ ਚਮਕੀਲੇ ਵੱਲੋਂ ਕੇਸਰ ਸਿੰਘ ਟਿੱਕੀ, ਜੋ ਕਿ ਚਮਕੀਲੇ ਦੇ ਸਾਥੀ ਸਨ, ਦੀ ਬਦੌਲਤ ਆਪਣੀ ਪਹਿਲੀ ਐਲਬਮ ਟਕੂਏ ਤੇ ਟਕੂਆ ਉੱਨੀ ਸੌ ਅੱਸੀ 'ਚ ਰਿਕਾਰਡ ਕਰਵਾਈ ਗਈ। ਇਸ ਐਲਬਮ ਨੂੰ ਚਰਨਜੀਤ ਅਹੂਜਾ ਵੱਲੋਂ ਪ੍ਰੋਡਿਊਸ ਕੀਤਾ ਗਿਆ। ਜਦ ਇਹ ਐਲਪੀ ਮਾਰਕੀਟ ਵਿੱਚ ਆਈ ਤਾਂ ਚਾਰੇ ਪਾਸੇ ਭਾਜੜਾਂ ਪੈ ਗਈਆਂ।
ਨਗਰੀ ਤੇਰੀ ਸੰਤਾਂ ਨੇ ਪਾਈ ਫੇਰੀ, ਰਹੇ ਵਸਦੀ ਨਗਰੀ ਤੇਰੀ।
ਕੁੜਤੀ ਸੱਤ ਰੰਗ ਦੀਵੇ ਵਿੱਚ ਘੁੱਗੀਆਂ ਗੁਟਾਰਾਂ ਪਾਈਆਂ।
ਜੇ ਤਤੋਂ ਨਹੀਂ ਨਿਭਦੀ ਹੁਣ ਛੱਡ ਦੇ ਵੈਰ ਨੇ, ਤੂੰ ਛੱਡ ਦੇ ਵੈਰ ਨੇ, ਯਾਰੀ ਜੇ ਤਤੋਂ ਨਹੀਂ।
ਨਾ ਬਾਬਾ ਨਾ।
ਲੱਖਾਂ ਦੀ ਗਿਣਤੀ ਵਿੱਚ ਇਸ ਐਲਪੀ ਦੀ ਵਿਕਰੀ ਹੋਈ। ਜਦ ਸੁਰਿੰਦਰ ਸ਼ਿੰਦਾ ਦੋ ਤਿੰਨ ਮਹੀਨਿਆਂ ਬਾਅਦ ਕੈਨੇਡਾ ਤੋਂ ਵਾਪਸ ਆਏ ਤਾਂ ਉਹ ਚਮਕੀਲੇ ਵੱਲੋਂ ਲਿਆਂਦੇ ਤੂਫਾਨ ਨੂੰ ਦੇਖ ਹੈਰਾਨ ਹੋ ਗਏ। ਅਮਰਜੋਤ ਨਾਲ ਜੋੜੀ ਬਣਨਾ ਅਤੇ ਦੂਜਾ ਵਿਆਹ। ਥੋੜ੍ਹੇ ਸਮੇਂ ਬਾਅਦ ਸੁਰਿੰਦਰ ਮਨਾ ਲਿਆ। ਤਿੰਨ ਸੌ ਪੈਂਹਠ ਦਿਨਾਂ 'ਚ ਤਿੰਨ ਸੌ ਛਿਆਹਠ ਅਖਾੜੇ। ਦੋਸਤੋ, ਚਮਕੀਲੇ ਬਾਰੇ ਇਹ ਗੱਲ ਬੜੀ ਚਰਚਾ ਦਾ ਵਿਸ਼ਾ ਬਣੀ ਸੀ ਕਿ ਉਹਨਾਂ ਦੇ ਤਿੰਨ ਸੌ ਪੈਂਹਠ ਦਿਨਾਂ 'ਚ ਤਿੰਨ ਸੌ ਛਿਆਹਠ ਅਖਾੜੇ ਹੁੰਦੇ ਸਨ ਅਤੇ ਇਹ ਗੱਲ ਸੱਚੀ ਵੀ ਸੀ। ਕਈ ਲੋਕਾਂ ਦਾ ਕਹਿਣਾ ਹੈ ਕਿ ਚਮਕੀਲਾ ਦਿਨ ਦੇ ਵਿੱਚ ਦੋ ਤੋਂ ਤਿੰਨ ਅਖਾੜੇ ਲਾਉਂਦਾ ਸੀ, ਪਰ ਇਸ ਗੱਲ ਦੀ ਪੁਸ਼ਟੀ ਚਮਕੀਲੇ ਦੇ ਸਾਥੀ ਕੇਸਰ ਸਿੰਘ ਟਿੱਕੀ ਨੇ ਕਰਦਿਆਂ ਦੱਸਿਆ ਕਿ ਚਮਕੀਲਾ ਇੱਕ ਦਿਨ ਵਿੱਚ ਸਿਰਫ ਇੱਕ ਹੀ ਅਖਾੜਾ ਲਾਉਂਦਾ ਸੀ। ਉਹ ਇੱਕ ਹੀ ਅਖਾੜੇ ਵਿੱਚ ਪੂਰਾ ਜ਼ੋਰ ਲਾ ਕੇ ਗਾਉਂਦਾ ਸੀ, ਜਿਸ ਦੀ ਵਜ੍ਹਾ ਕਰਕੇ ਹੀ ਲੋਕ ਉਸ ਨੂੰ ਬੁੱਕ ਕਰਦੇ ਸਨ। ਇੱਥੋਂ ਤੱਕ ਕਿ ਉਸ ਵੇਲੇ ਲੋਕ ਆਪਣੇ ਵਿਆਹਾਂ ਦੀਆਂ ਤਰੀਕਾਂ ਚਮਕੀਲੇ ਦੇ ਪ੍ਰੋਗਰਾਮਾਂ ਦੀ ਬੁਕਿੰਗ ਦੇ ਹਿਸਾਬ ਨਾਲ ਤੈਅ ਕਰਦੇ ਸਨ। ਉਸ ਵਕਤ ਦੀਆਂ ਵੱਡੀਆਂ ਫਿਲਮਾਂ ਚਮਕੀਲੇ ਦੇ ਗੀਤਾਂ ਕਰਕੇ ਚੱਲਦੀਆਂ ਸਨ। ਇਸ ਦੀ ਐਗਜ਼ਾਮਪਲ ਹੈ ਫਿਲਮ ਪਟੋਲਾ, ਜਿਸ ਨੂੰ ਚਮਕੀਲੇ ਦੇ ਗਾਏ ਗੀਤ ਪਹਿਲੇ ਲਲਕਾਰੇ ਨਾਲ ਨੇ ਫੇਮਸ ਕਰ ਦਿੱਤਾ।
ਨੀ ਤੇਰਿਆਂ ਦੁੱਖਾਂ ਦੇ ਵਿੱਚ ਵੈਲੀ ਬਣਿਆ, ਦੇਖ ਲੈ ਯਾਰਾਂ ਨੇ ਅੱਜ ਸੀਨਾ ਤਣਿਆ।
ਸਿੰਘਾਂ ਵੱਲੋਂ ਵਾਰਨਿੰਗ ਤੇ ਚਮਕੀਲੇ ਦੀ ਮਾਫੀ। ਦੋਸਤੋ, ਇਸ ਗੱਲ ਨੂੰ ਚਮਕੀਲੇ ਦੇ ਖੁਦ ਉਸਤਾਦ ਸੁਰਿੰਦਰ ਸ਼ਿੰਦਾ ਅਤੇ ਉਹਨਾਂ ਦੇ ਸਾਥੀ ਸਵਰਨ ਸੀਵੀਆ ਨੇ ਕਬੂਲਿਆ ਸੀ ਕਿ ਚਮਕੀਲਾ ਥੋੜ੍ਹਾ ਗਰਮ ਲਿਖਦਾ ਸੀ। ਚਮਕੀਲੇ ਦੇ ਕੁੱਲ ਗਾਣਿਆਂ ਵਿੱਚੋਂ ਕੁਝ ਗੀਤ ਅਜਿਹੇ ਸਨ ਜੋ ਬਹੁਤ ਜ਼ਿਆਦਾ ਲੱਚਰ ਸਨ, ਜਿਨ੍ਹਾਂ ਦੀ ਵਜ੍ਹਾ ਕਰਕੇ ਉਸ ਸਮੇਂ ਚਮਕੀਲੇ ਨੂੰ ਕਈ ਕੰਟਰੋਵਰਸੀ ਦਾ ਸਾਹਮਣਾ ਕਰਨਾ ਪਿਆ। ਇਸੇ ਸਮੇਂ ਦੌਰਾਨ ਖਾੜਕੂ ਲਹਿਰ ਵੀ ਜ਼ੋਰਾਂ ਤੇ ਸੀ। ਸੋ ਚਮਕੀਲੇ ਨੂੰ ਜਦ ਸਿੰਘਾਂ ਵੱਲੋਂ ਉਸਦੇ ਗੀਤਾਂ ਦੀ ਕਰਕੇ ਧਮਕੀ ਭਰੇ ਪੱਤਰ ਮਿਲੇ ਤਾਂ ਚਮਕੀਲਾ ਆਪਣੇ ਸਾਥੀ ਸਵਰਨ ਸੀਵੀਆ ਦੇ ਨਾਲ ਉੱਨੀ ਸੌ ਛਿਆਸੀ ਦੇ ਵਿੱਚ ਖੁਦ ਸਿੰਘਾਂ ਕੋਲੋਂ ਮਾਫੀ ਮੰਗ ਕੇ ਆਇਆ। ਇਸ ਵਕਤ ਚਮਕੀਲੇ ਨੇ ਵਾਅਦਾ ਕੀਤਾ ਸੀ ਕਿ ਉਹ ਹੁਣ ਤੋਂ ਧਾਰਮਿਕ ਗੀਤ ਹੀ ਗਾਵੇਗਾ।
ਪਰ ਗੰਦਾ ਨਹੀਂ ਹੋਣਾ। ਉਹ ਕਹਿੰਦਾ ਨਹੀਂ ਬਾਬਾ ਜੀ, ਕਿ ਮੈਂ ਗੰਦਾ ਨਹੀਂ ਹੋਣਾ।
ਤੌਬਾ ਕਰ ਲਈ ਉਹਨੇ ਉਸ ਹੂੰ।
ਤੌਬਾ ਕਰ ਲਈ ਜੀ।
ਧਾਰਮਿਕ ਗੀਤਾਂ ਨਾਲ ਵਾਹ ਵਾਹ ਕਰਵਾਉਣੀ। ਸਿੰਘਾਂ ਕੋਲੋਂ ਮਾਫੀ ਮੰਗਣ ਤੋਂ ਬਾਅਦ ਚਮਕੀਲੇ ਵੱਲੋਂ ਕਈ ਧਾਰਮਿਕ ਐਲਬਮਜ਼ ਜਿਵੇਂ ਕਿ ਬਾਬਾ ਤੇਰਾ ਨਨਕਾਣਾ, ਨਾਮ ਜਪ ਲੈ, ਤਲਵਾਰ ਮੈਂ ਕਲਗੀ ਧਰ ਦੀ ਹਾਂ ਰਿਲੀਜ਼ ਕੀਤੀਆਂ ਗਈਆਂ। ਬਾਬਾ ਤੇਰਾ ਨਨਕਾਣਾ ਚਮਕੀਲੇ ਦਾ ਇਹ ਗੀਤ ਉਸਦੇ ਬਾਕੀ ਸਾਰੇ ਗੀਤਾਂ ਤੋਂ ਜ਼ਿਆਦਾ ਸੁਪਰ ਹਿੱਟ ਸਾਬਿਤ ਹੋਇਆ।
ਉਹ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ, ਉਹ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਇਹਦੇ ਵਿੱਚ ਮੇਰਾ ਗੀਤ ਸੀ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਇਹ ਤਾਂ ਬਹੁਤ ਜ਼ਿਆਦਾ ਬਾਅਦ ਚੋਂ ਰੀਮਿਕਸ ਹੋ ਹੋ ਕੇ ਵੀ ਹੁਣ ਤੱਕ ਵੱਜਦਾ।
ਹਾਂ, ਇਹ ਜਿਹੜੇ ਚਮ ਇਹ ਗੀਤ ਨੇ ਜਿਉਂਦੇ ਜੀ ਮੈਨੂੰ ਤੇ ਅਮਰ ਸਿੰਘ ਚਮਕੀਲੇ ਨੂੰ ਅਮਰ ਕੀਤਾ।
ਹੂੰ।
ਇਹ ਗੀਤ ਉਸੇ ਹੀ ਵਿਅਕਤੀ ਦਾ ਲਿਖਿਆ ਸੀ ਜਿਸ ਦਾ ਕਿ ਜ਼ਿਕਰ ਅਸੀਂ ਵੀਡੀਓ ਵਿੱਚ ਵਾਰ-ਵਾਰ ਕੀਤਾ ਹੈ, ਸਵਰਨ ਸੀਵੀਆ ਜੀ ਦਾ। ਇਸ ਗੀਤ ਦੀਆਂ ਉਸ ਵੇਲੇ ਦਸ ਲੱਖ ਤੋਂ ਵੱਧ ਕਾਪੀਆਂ ਵੀ ਵਿਕੀਆਂ ਸਨ। ਅਖਾੜਿਆਂ ਤੇ ਗੀਤਾਂ ਤੋਂ ਕਮਾਈ। ਦੋਸਤੋ, ਚਮਕੀਲਾ ਜੀ ਆਪਣੇ ਅਖਾੜੇ ਦੇ ਕਿੰਨੇ ਰੁਪਏ ਲੈਂਦੇ ਸੀ, ਇਸ ਬਾਰੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਕੋਈ ਜਾਣਕਾਰੀ ਨਹੀਂ ਸੀ, ਪਰ ਵਿਕੀਪੀਡੀਆ ਦੇ ਮੁਤਾਬਿਕ ਚਮਕੀਲਾ ਆਪਣੇ ਇੱਕ ਅਖਾੜੇ ਦੇ ਉਸ ਵੇਲੇ ਚਾਰ ਹਜ਼ਾਰ ਰੁਪਏ ਲੈਂਦਾ ਸੀ। ਉਸ ਵਕਤ ਇਹ ਕੀਮਤ ਬਹੁਤ ਜ਼ਿਆਦਾ ਹੁੰਦੀ ਸੀ। ਆਪਣੀ ਕਮਾਈ ਦੀ ਬਦੌਲਤ ਹੀ ਚਮਕੀਲੇ ਨੇ ਤਿੰਨ ਕੋਠੀਆਂ ਅਤੇ ਸੱਤ ਤੋਂ ਅੱਠ ਕਿੱਲੇ ਜ਼ਮੀਨ ਬਣਾ ਲਈ ਸੀ। ਮੌਤ। ਦੋਸਤੋ, ਚਮਕੀਲੇ ਦੀ ਡੈਥ ਨੂੰ ਪੈਂਤੀ ਸਾਲ ਹੋਣ ਵਾਲੇ ਹਨ। ਉਹਨਾਂ ਦੀ ਮਰਡਰ ਮਿਸਟਰੀ ਅੱਜ ਤੱਕ ਨਾ ਹੀ ਕੋਈ ਸੋਲਵ ਕਰ ਸਕਿਆ ਹੈ ਅਤੇ ਨਾ ਹੀ ਕਿਸੇ ਨੇ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਫਿਰ ਵੀ ਸਾਨੂੰ ਅਲੱਗ-ਅਲੱਗ ਇੰਟਰਵਿਊਜ਼ ਅਤੇ ਸਰਚ ਤੋਂ ਉਹਨਾਂ ਦੀ ਮੌਤ ਦੇ ਮੇਨ ਤਿੰਨ ਕਾਰਨਾਂ ਬਾਰੇ ਪਤਾ ਚੱਲਿਆ ਹੈ। ਪਹਿਲਾਂ ਤਾਂ ਇਹ ਕਿ ਚਮਕੀਲੇ ਨੂੰ ਉਸਦੇ ਸਾਥੀ ਸਿੰਗਰਜ਼ ਵੱਲੋਂ ਮਰਵਾਇਆ ਗਿਆ, ਕਿਉਂਕਿ ਉਸ ਵਕਤ ਚਮਕੀਲੇ ਦੀ ਚੜ੍ਹਤ ਇੰਨੀ ਸੀ ਕਿ ਉਸਨੇ ਬਾਕੀ ਕਲਾਕਾਰ ਵਿਹਲੇ ਕਰ ਦਿੱਤੇ ਸੀ। ਦੂਜਾ ਕਾਰਨ ਸੀ ਖਾੜਕੂ ਸਿੰਘਾਂ ਵੱਲੋਂ ਵਾਰਨਿੰਗ ਦੇਣ ਦੇ ਬਾਵਜੂਦ ਚਮਕੀਲੇ ਦਾ ਲੱਚਰ ਗਾਇਕੀ ਬੰਦ ਨਾ ਕਰਨਾ। ਪਰ ਇਸ ਗੱਲ ਬਾਰੇ ਸਵਰਨ ਸੀਵੀਆ ਨੇ ਬਿਆਨ ਦਿੱਤਾ ਸੀ ਕਿ ਖਾੜਕੂ ਸਿੰਘਾਂ ਤੋਂ ਮਾਫੀ ਮੰਗਣ ਤੋਂ ਬਾਅਦ ਚਮਕੀਲੇ ਨੇ ਇੱਕ ਵੀ ਲੱਚਰ ਗੀਤ ਨਹੀਂ ਗਾਇਆ। ਇਸ ਲਈ ਸੀਵੀਆ ਦਾ ਕਹਿਣਾ ਹੈ ਕਿ ਇਹ ਕੰਮ ਖਾੜਕੂ ਸਿੰਘਾਂ ਦਾ ਨਹੀਂ ਹੋ ਸਕਦਾ।
ਤੁਸੀਂ ਮੰਨਦੇ ਨਹੀਂ ਹੈਗੇ ਕਿ ਖਾੜਕੂਆਂ ਨੇ ਮਾਰਿਆ ਚਮਕੀਲਾ?
ਨਾ, ਮੈਂ ਨਹੀਂ ਮੰਨਦਾ ਖਾੜਕੂਆਂ ਨੇ ਮਾਰਿਆ।
ਸੀ ਕੀਤੀ ਉਹਨਾਂ ਨੂੰ ਹੀ ਪਤਾ। ਪਰਿਵਾਰ ਦਾ ਖੇਰੂ ਖੇਰੂ ਹੋਣਾ। ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਚਮਕੀਲੇ ਦੇ ਨਾਲ ਉਸ ਦੀ ਪਤਨੀ ਅਮਰਜੋਤ ਕੌਰ ਅਤੇ ਉਹਨਾਂ ਦੇ ਦੋ ਸਾਥੀ ਢੋਲਕੀ ਮਾਸਟਰ ਦੇਬੂ ਅਤੇ ਪੇਟੀ ਮਾਸਟਰ ਗਿੱਲ ਵੀ ਮਾਰੇ ਗਏ ਸਨ। ਚਮਕੀਲੇ ਅਤੇ ਅਮਰਜੋਤ ਨੂੰ ਪਿੰਡ ਦੁੱਗਰੀ ਵਿੱਚ ਦਾਗ ਲਾਇਆ ਗਿਆ। ਦੇਬੀ ਅਤੇ ਗਿੱਲ ਦੀਆਂ ਲਾਸ਼ਾਂ ਉਹਨਾਂ ਦੇ ਪਰਿਵਾਰ ਵਾਲੇ ਆਪਣੇ ਪਿੰਡ ਲੈ ਗਏ। ਚਮਕੀਲੇ ਦੀ ਮੌਤ ਦਾ ਸਦਮਾ ਉਸਦੇ ਪਰਿਵਾਰ ਵਾਲੇ ਝੱਲ ਨਾ ਸਕੇ। ਚਮਕੀਲੇ ਦੀ ਮੌਤ ਤੋਂ ਬਾਅਦ ਉਸਦੇ ਭਰਾ ਲਸ਼ਕਰ ਸਿੰਘ ਨੇ ਗੱਡੀ ਥੱਲੇ ਆ ਸੁਸਾਈਡ ਕਰ ਲਿਆ। ਇੱਥੇ ਦੱਸ ਦਈਏ ਕਿ ਚਮਕੀਲੇ ਦੇ ਆਪਣੀ ਦੂਜੀ ਪਤਨੀ ਅਮਰਜੋਤ ਦੀ ਕੁੱਖੋਂ ਦੋ ਮੁੰਡਿਆਂ ਨੇ ਜਨਮ ਲਿਆ ਸੀ। ਵੱਡੇ ਮੁੰਡੇ ਜੈਮਾਨ ਤੋਂ ਇਲਾਵਾ ਚਮਕੀਲੇ ਦੀ ਮੌਤ ਵੇਲੇ ਉਸਦਾ ਇੱਕ ਵੀਹ ਦਿਨਾਂ ਦਾ ਇੱਕ ਨਵਜੰਮਿਆ ਮੁੰਡਾ ਵੀ ਸੀ। ਮਾਂ ਪਿਓ ਦੇ ਚਲੇ ਜਾਣ ਤੋਂ ਬਾਅਦ ਇਸ ਮੁੰਡੇ ਦੀ ਵੀ ਡੇਢ ਮਹੀਨਿਆਂ ਬਾਅਦ ਮੌਤ ਹੋ ਗਈ।
ਇਸ ਤੋਂ ਇਲਾਵਾ ਆਪਣੇ ਪੁੱਤਰ ਦੀ ਮੌਤ ਤੋਂ ਬਾਅਦ ਚਮਕੀਲੇ ਦਾ ਪਿਤਾ ਹਰੀ ਸਿੰਘ ਪਾਗਲ ਹੋ ਕੇ ਮਰ ਗਿਆ। ਅੱਜ ਦੇ ਹਾਲਾਤ ਅਤੇ ਚਮਕੀਲੇ ਦੇ ਨਾਮ ਤੇ ਠੱਗੀ। ਦੋਸਤੋ, ਅੱਜ ਦੇ ਸਮੇਂ ਚਮਕੀਲੇ ਦੀ ਪਹਿਲੀ ਪਤਨੀ ਗੁਰਮੇਲ ਕੌਰ ਆਪਣੀ ਲੜਕੀ ਅਮਨਦੀਪ ਕੌਰ ਨਾਲ ਪਿੰਡ ਦੁੱਗਰੀ ਹੀ ਰਹਿੰਦੀ ਹੈ। ਉਹਨਾਂ ਦੀ ਦੂਜੀ ਲੜਕੀ ਕਮਲਦੀਪ ਕੌਰ ਕੈਨੇਡਾ ਸੈਟਲ ਹੈ। ਚਮਕੀਲੇ ਦੀ ਦੂਜੀ ਪਤਨੀ ਅਮਰਜੋਤ ਕੌਰ ਦਾ ਮੁੰਡਾ ਜੈਮਾਨ ਸਿੰਘ ਦਾ ਵੀ ਵਿਆਹ ਹੋ ਚੁੱਕਾ ਹੈ। ਦੋਸਤੋ, ਇੱਥੇ ਦੱਸਣਾ ਬੜਾ ਜ਼ਰੂਰੀ ਹੈ ਕਿ ਅੱਜ ਕੱਲ੍ਹ ਲੋਕ ਚਮਕੀਲੇ ਦੇ ਪਰਿਵਾਰ ਵਾਲਿਆਂ ਦੇ ਨਾਮ ਤੇ ਕਈ ਠੱਗੀਆਂ ਕਰ ਰਹੇ ਹਨ। ਫੇਕ ਕਮੇਟੀਆਂ ਬਣਾ ਉਹਨਾਂ ਦੀ ਬਰਸੀ ਵੇਲੇ ਪੈਸੇ ਖਾਧੇ ਜਾ ਰਹੇ ਹਨ। ਸੋ ਚਮਕੀਲੇ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਕਮੇਟੀ ਦੇ ਮੈਂਬਰ ਨਹੀਂ ਹਨ। ਦੋਸਤੋ, ਅਖੀਰ ਵਿੱਚ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਗੋਲੀ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ। ਇੱਕ ਗੋਲੀ ਉੱਪਰ ਇੱਕ ਬੰਦੇ ਦੀ ਨਹੀਂ ਬਲਕਿ ਉਸ ਨਾਲ ਜੁੜੀਆਂ ਕਈ ਜਾਨਾਂ ਚਲੇ ਜਾਂਦੀਆਂ ਹਨ, ਜਿਵੇਂ ਕਿ ਸਾਨੂੰ ਅਮਰ ਸਿੰਘ ਚਮਕੀਲਾ ਦੇ ਪਰਿਵਾਰ ਨਾਲ ਦੇਖਣ ਨੂੰ ਮਿਲਿਆ। ਪਰ ਇਹ ਗੋਲੀ ਚਮਕੀਲੇ ਨੂੰ ਰਹਿੰਦੀ ਦੁਨੀਆ ਤੱਕ ਅਮਰ ਬਣਾ ਗਈ। ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਣ ਲਈ ਕਾਫੀ ਮਿਹਨਤ, ਰਿਸਰਚ ਅਤੇ ਸਮਾਂ ਲੱਗਦਾ ਹੈ। ਸੋ ਸਾਡੀ ਮਿਹਨਤ ਦਾ ਮੁੱਲ ਤੁਸੀਂ ਆਪਣੇ ਇੱਕ ਲਾਈਕ ਅਤੇ ਵਧੀਆ ਜਿਹੇ ਕਮੈਂਟ ਨਾਲ ਮੋੜ ਸਕਦੇ ਹੋ। ਧੰਨਵਾਦ।